ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਤੁਹਾਨੂੰ ਪਤਾ ਹੀ ਆ, ਆਪਾਂ ਵਾਹਵਾ ਦਿਨਾਂ ਤੋਂ ਵੀਡੀਓ ਪਾਈ ਨਹੀਂ ਸੀ, ਝੋਨੇ ਦੇ ਵਿੱਚ ਰੁੱਝੇ ਹੋਏ ਸੀ ਤੇ ਤੁਸੀਂ ਕਮੈਂਟ ਕਰ ਰਹੇ ਸੀ ਵੀ ਸੈਕਿੰਡ ਹੈਂਡ ਟਰੈਕਟਰਾਂ ਦੀ ਵੀਡੀਓ ਜਲਦੀ ਲੈ ਕੇ ਆਓ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਪੁਨੀਤ ਵੀਰੇ ਕੋਲ ਦੋਰਾਹੇ। ਪਹਿਲਾਂ ਵੀ ਆਪਾਂ ਵੀਰ ਦੀ ਇੱਕ ਵੀਡੀਓ ਪਾਈ ਸੀ ਤੇ ਤੁਸੀਂ ਵੀਡੀਓ ਨੂੰ ਵਾਹਵਾ ਪਿਆਰ ਦੇ ਰਹੇ ਹੋ, ਚਾਹੇ ਸਾਰੇ Tractor ਵਿਕ ਗਏ, ਹਜੇ ਵੀ ਉਹ ਵੀਡੀਓ ਫੁੱਲ ਚੱਲ ਰਹੀ ਹੈ ਯਾਨੀ। ਤੇ ਆਪਾਂ ਵੀਰੇ ਕੋਲੇ ਵਧੀਆ ਵਧੀਆ Tractor ਖੜੇ ਆ, ਨਾਲੇ ਵੀਰ ਕੋਲੇ ਵਾਜਬ ਰੇਟਾਂ ਦੇ Tractor ਆਉਂਦੇ ਆ ਸਾਰੇ, ਐ ਨਹੀਂ ਹੈਗਾ ਵੀ ਇਹ ਜ਼ਿਆਦਾ ਮੁੱਲ ਦੱਸ ਦੂਗਾ। ਨਾਲੇ ਵੀਰ ਪਹਿਲਾਂ ਮਕੈਨਿਕ ਵੀ ਰਿਹਾ, Tractor ਦੇਖ ਕੇ ਲੈ ਕੇ ਆਉਂਦਾ, ਪਰਖ ਕੇ ਸਾਰਾ ਕੁਝ, ਐ ਨਹੀਂ ਵੀ ਕੋਈ ਮਾੜਾ Tractor ਲਿਆਉਂਦਾ, ਜਿਹੜਾ ਵਧੀਆ Tractor ਉਹੀ ਲੈ ਕੇ ਆਉਂਦਾ ਤੇ ਫਿਰ ਵੇਚਣਾ ਵੀ ਵਧੀਆ ਹੀ ਹੈ ਜਿਹੜੀ ਚੀਜ਼ ਵਧੀਆ। ਤੇ ਆਪਾਂ ਕਰਦੇ ਹਾਂ ਪੁਨੀਤ ਵੀਰ ਨਾਲ ਗੱਲਬਾਤ ਤੇ ਨਾਲੇ ਦਿਖਾਵਾਂਗੇ ਤੁਹਾਨੂੰ Tractor. ਤੇ ਹਾਂ, ਸਤਿ ਸ੍ਰੀ ਅਕਾਲ ਪੁਨੀਤ ਵੀਰੇ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਹਾਂ ਵਧੀਆ ਵੀਰੇ, ਧੰਨਵਾਦ ਜੀ।
ਹਾਂਜੀ, ਐਨ ਸਾਡੀ ਦੁਕਾਨ ਤੇ ਆਂਦਾ ਤੁਹਾਡਾ ਬਹੁਤ ਧੰਨਵਾਦ ਜੀ।
ਬਹੁਤ ਵੇਟ ਕਰਦੇ ਸੀ ਵੀਰੇ ਪੁਨੀਤ ਤੇਰੀ ਦਰਸ਼ਕ।
ਹਾਂ ਜੀ, ਸੀਜ਼ਨ ਕਰਕੇ Tractor ਖੜਦੇ ਨਹੀਂ ਸੀ। ਮੈਂ ਕਿਹਾ ਜੀ Tractor ਇਹ ਤੇ ਹੈ ਨਹੀਂ, ਇੱਕ ਦੋ Tractor ਦੀ ਵੀਡੀਓ ਕੀ ਬਣਾਉਣੀ ਆ ਵੀ 10 12 5 7 ਹੋਣ ਤਾਂ ਅਸੀਂ ਵੀਡੀਓ ਬਣਾਉਣ ਨੂੰ।
ਅੱਛਾ, ਸਹੀ ਗੱਲ ਆ। ਹਾਂ ਹਾਂ
ਹਾਂ, ਮੈਂ ਤਾਂ ਹੀ ਨੂੰ ਕਿਹਾ ਸੀ ਵੀ ਵੀਡੀਓ Tractor ਇਕੱਠੇ ਹੋ ਲੈਂਦਾ, ਤੁਹਾਨੂੰ ਕੱਲ ਦਾ ਕਾਲ ਕੀਤਾ ਸੀ, ਆ ਜਾਓ ਜੀ ਆਪਣੀ ਵੀਡੀਓ ਬਣਾ ਲਓ।
ਹਾਂ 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 ਹਾਂ, ਹੋਰ ਵਧੀਆ ਵੀਰੇ।
ਹਾਂਜੀ ਹਾਂਜੀ, ਹੋਰ ਸੁਣਾਓ, ਠੀਕ ਠਾਕ ਹੈ ਸਭ? ਹਾਂਜੀ ਹਾਂਜੀ
ਦਰਸ਼ਕਾਂ ਨੂੰ ਫਿਰ ਵੀ ਆਪਣਾ ਇੱਕ ਵਾਰ ਵੇਰਵਾ ਦੇ ਦੇ ਦੁਕਾਨ ਦਾ, ਐਡਰੈਸ ਵਗੈਰਾ ਦੱਸ ਦੇ।
ਹਾਂਜੀ ਬਾਈ, ਸਾਡੀ ਦੋਰਾਹੇ ਆ ਜੀ, ਜ਼ਿਲ੍ਹਾ ਸਾਨੂੰ ਲੁਧਿਆਣਾ ਪੈਂਦਾ ਜੀ। ਦੋਰਾਹੇ ਖਾਸ ਮੇਨ ਬਾਜ਼ਾਰ ਦੇ ਵਿੱਚ ਸਾਡੀ ਦੁਕਾਨ ਹੈ ਜੀ। ਨੇੜੇ ਸਾਡੇ ਰਾਜਵੰਤ Hospital, ਗਿਆਨੀ ਟਾਇਰਾਂ ਦੀ ਦੁਕਾਨ ਹੈ ਜੀ। ਬਿਲਕੁਲ ਸਾਡਾ ਨੰਬਰ ਹੈਗਾ ਜੀ 98550 99237।
ਤੇ ਵੀਰੇ ਤਾਂ ਆਇਆ ਨਾਲੇ ਮੈਂ ਦੁਬਾਰਾ ਚੱਲ ਆਪਣੀ ਸੈਕਿੰਡ ਵੀਡੀਓ ਆਪਾਂ ਫਿਰ ਇੱਕ ਵਾਰ ਦੱਸ ਦਿੰਨੇ ਆ।
ਹਾਂਜੀ,
ਆਪਾਂ ਨੂੰ ਮਕੈਨਿਕੀ ਦਾ ਕਿੰਨਾ ਚਿਰ ਦਾ ਐਕਸਪੀਰੀਅੰਸ ਆ?
12 ਸਾਲ ਦਾ ਵੀਰ ਜੀ ਮਕੈਨਿਕ ਦਾ ਤਜਰਬਾ ਆਪਾਂ ਨੂੰ ਜੀ।
Tractor ਵਗੈਰਾ ਤੁਸੀਂ ਮੰਨ ਲਾ ਦੇਖ ਵਗੈਰਾ ਚੈੱਕ ਕਰਕੇ ਲੈ ਕੇ ਆਉਂਦੇ ਹੋ?
ਦੇਖ ਲਓ, ਸਾਡਾ Tractor ਖੜਾ ਜੀ, ਏਜੰਸੀ ਦਾ ਫੋਰਮੈਨ ਦੀ ਹਵਾ ਨਹੀਂ ਨਿਕਲੀ, ਰੂਟਰ ਪੰਪ ਹੈ ਜੀ। ਕੱਲ ਅਸੀਂ ਆਪ ਕੱਢ ਕੇ ਹਵਾ Tractor ਸਟਾਰਟ ਕਰਕੇ ਅੰਦਰ ਲਾਇਆ ਜੀ।
ਅੱਛਾ,
ਮਿਸਤਰੀ ਤੋਂ ਮਕੈਨਿਕ ਫੋਰਮੈਨ ਏਜੰਸੀ 'ਚ ਸੀ, ਉਹ ਤੋਂ ਹਵਾ ਨਹੀਂ ਨਿਕਲੀ Tractor ਦੀ ਜੀ।
ਹਾਂ, ਉਹੀ ਗੱਲ ਕਹਿੰਦੇ ਆ ਦਰਸ਼ਕੋ ਵੀ ਇਹ ਵੀਰ ਪਹਿਲਾਂ ਹੀ ਜਾਂਚ ਪਰਖ ਕੇ ਲੈ ਕੇ ਆਉਂਦਾ, ਮਾੜਾ Tractor ਲੈ ਕੇ ਨਹੀਂ ਆਉਂਦਾ ਹੈਗਾ।
ਹਾਂਜੀ ਬਿਲਕੁਲ,
ਜਦ ਹੈ ਹੀ ਨਹੀਂ ਮਾੜਾ ਫਿਰ ਦੇਣਾ ਕੀ ਹੈ ਨਹੀਂ।
ਹਾਂਜੀ ਬਿਲਕੁਲ।
ਹਾਂ, ਤੇ ਚਲੋ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਤੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੇ ਚੈਨਲ ਆਪਣੇ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਤੇ ਫੇਸਬੁੱਕ ਤੇ ਤਾਂ ਫਾਲੋ ਕਰ ਲਿਆ ਕਰੋ Bittu Nizampur ਨੂੰ, ਪੇਜ ਨੂੰ ਆਪਣੇ ਨੂੰ। ਤੇ ਆਓ ਦਿਖਾਉਂਦੇ ਆ ਤੁਹਾਨੂੰ ਕੱਲਾ ਕੱਲਾ Tractor, ਆਜੋ ਕਰਾਂ ਫਿਰ। ਹਾਂਜੀ ਦਰਸ਼ਕੋ, ਆਹ ਖੜਾ ਆਪਣੇ ਸਾਹਮਣੇ ਪਹਿਲਾਂ ਹੀ ਮਹਿੰਦਰਾ ਅਰਜਨ ਅਲਟਰਾ 1 605 DI, ਤੇ ਦੇਖ ਲਓ ਤੁਸੀਂ ਵਧੀਆ Tractor ਆ, ਸੋ ਵਗੈਰਾ ਵੀ ਸੀਸੇ ਵਾਂਗੂ ਚਮਕਦੀ ਆ। ਤੇ ਕਿੰਨੇ ਮਾਡਲ ਆਪਣੀ ਤੇ ਵੀਰੇ ਇਹ?
ਇਹ ਵੀ ਜੀ 2010 ਮਾਡਲ ਹੈ ਜੀ, ਤੇ ਨੰਬਰ ਇਹਦਾ ਫਤਿਹਗੜ੍ਹ ਸਾਹਿਬ ਦਾ ਵਾ ਜੀ।
ਅੱਛਾ ਜੀ, ਠੀਕ ਹੈ ਵੀਰ ਜੀ, ਠੀਕ ਆ,
ਪਹਿਲੇ ਹੀ 9 ਹੈ ਜੀ, ਕੈਸ਼ ਦਾ ਵਾ ਜੀ, ਕੋਈ ਲੋਨ ਨਹੀਂ ਹੈਗਾ ਜੀ।
ਠੀਕ ਆ ਜੀ,
ਡਾਕੂਮੈਂਟ ਸਾਰਾ ਕੁਝ ਮੌਕੇ ਤੇ ਹਾਜ਼ਰ ਨੇ ਜੀ।
ਮੌਕੇ ਤੇ ਹਾਜ਼ਰ ਆ।
ਤੇ ਟਾਇਰ ਵੀ ਜਿਹੜੇ ਅੱਗੇ ਵਾਲੇ ਹੈਗੇ ਨੇ ਸੀਐਟ ਕੰਪਨੀ ਦਾ 90% ਤੇ ਪਿੱਛੇ ਵਾਲੇ ਹੈਗੇ ਨੇ BKD ਦੇ 50%।
ਠੀਕ ਆ ਜੀ, ਠੀਕ ਆ ਜੀ,
ਬਾਕੀ Tractor 'ਚ ਇੰਜਨ ਕੋਈ ਬਲੋ ਮਾਰ ਜਾਵੇ ਜੀ, ਕੋਈ ਗੇਅਰ 'ਚ ਚੂੰ ਚਾਂ ਦੀ ਕੋਈ ਆਵਾਜ਼ ਨਹੀਂ ਹੈਗੀ ਜੀ, ਕੋਈ ਲੀਵਰ ਲੂਵਰ ਹਾਲ ਤੱਕ ਗੇਅਰ ਵਾਲਾ ਵੀ ਨਾਲ ਦਾ ਜੀ, ਕੋਈ ਪਲੇਨ ਨਹੀਂ ਜੀ ਹੈਗੀ।
ਹਾਂ ਜੀ, ਠੀਕ ਆ ਜੀ,
ਤੇਲ ਬ੍ਰੇਕਾਂ, power steering, double clutch, reverse PTO, Tractor ਪੂਰਾ ਕੋਕਾ ਜੀ, ਕੋਈ Tractor 1 ਰੁਪਈਏ ਦਾ ਨੁਕਸ ਨਹੀਂ ਹੈਗਾ ਜੀ।
ਠੀਕ ਆ ਵੀਰੇ, ਹਾਂ
ਕੰਡੀਸ਼ਨ ਵੀ Tractor ਦੀ ਪੂਰੀ ਸੋਹਣੀ ਹੈ ਜੀ। ਸ਼ੋ ਸ਼ੂ ਦਾ ਬਾਡੀ ਬੂਡੀ ਦਾ, ਰਿਮਾ ਰੂਮਾ ਦਾ ਕੋਈ ਭੰਨ ਤੋੜ ਨਹੀਂ, Tractor ਪੂਰਾ ਚੰਗਾ ਬਈ 10 ਮਾਡਲ।
ਹਾਂ, ਆਪਾਂ ਦਿਖਾ ਦਈਏ ਇੱਕ ਵਾਰ ਦਰਸ਼ਕਾਂ ਨੂੰ ਆਲੇ ਦੁਆਲੇ ਨੂੰ ਕੈਮਰਾ ਮਾਰ ਕੇ।
ਹਾਂਜੀ
ਦਰਸ਼ਕੋ ਦੇਖ ਲਓ ਤੁਸੀਂ, ਐਨ ਵਧੀਆ Tractor ਚਮਕਦਾ, ਲਾਈਟਾਂ ਲੂਟਾਂ ਵੀ ਪੂਰੀਆਂ ਵਧੀਆ ਪਵਾਈਆਂ ਹੋਈਆਂ ਨੇ।
ਹਾਂ, ਪੂਰਾ ਰੱਖਿਆ ਜੀ।
ਜਿਹਦਾ ਰੱਖਿਆ ਦੀ ਸਾਂਭ ਕੇ ਰੱਖਿਆ ਦੀ, ਜਚਾਇਆ ਪਹਿਲਾਂ ਹੀ ਜਚਾਇਆ ਹੋਇਆ ਪੂਰਾ, ਛਤਰੀ ਲੱਗੀ ਹੋਈ ਆ। ਬਾਕੀ ਤਾਂ ਗੱਲਾਂ ਵੀਰ ਨੇ ਦੱਸੇ ਦਿੱਤੀਆਂ, ਵੀਰ ਕੱਲੀ ਕੱਲੀ ਗੱਲ ਦੱਸਦਾ ਐ ਨਹੀਂ ਹੈਗਾ ਵੀ ਕੋਈ ਮਾੜੀ ਮੋਟੀ ਦੱਸਦਾ। ਤੇ ਬੈਕ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਚਲੋ,
BKT ਦੇ ਟਾਇਰ ਨਹੀਂ ਇਹਦੇ ਵਿੱਚ ਦੇਖੋ, ਗੋਲੀਆਂ ਗੋਲੀਆਂ ਨਾਲ ਦੀਆਂ ਐਨ ਪੂਰੀਆਂ ਫਿੱਟ ਫਾਟ।
BKT ਦੇ ਟਾਇਰ ਨੇ।
ਪਹਿਲਾਂ ਨਵਾਂ ਕਢਾਇਆ ਸੀ ਬੰਦੇ ਦਾ ਜੀ, ਫਸਟ ਪਾਰਟੀ।
ਹਾਂ, ਫਤਿਹਗੜ੍ਹ ਸਾਹਿਬ ਦਾ ਨੰਬਰ ਹੈ ਵੀਰੇ।
ਹਾਂਜੀ, ਉਹਨਾਂ ਨਵਾਂ ਕਢਾਇਆ।
ਹਾਂ, ਚਲ ਆਪਾਂ ਇੱਧਰੋਂ ਸਟਾਰਟ ਕਰਦੇ ਹਾਂ। ਚਲੋ ਹਾਂ, ਇਹਦਾ ਸੱਚੋਂ ਰੇਟ ਰਹਿ ਗਿਆ।
ਹਾਂਜੀ, ਇਹਦਾ ਰੇਟ ਇਹਦੀ ਵੀ ਜੀ 3,60,000 ਰੁਪਏ ਡਿਮਾਂਡ ਹੈ ਜੀ। ਬਾਕੀ ਮੌਕੇ ਤੇ ਮਾਨਤਾਨ ਕਰਾਂਗੇ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ ਉਹਦਾ ਆਪਾਂ ਵਧੀਆ ਮਾਨਤਾਨ ਕਰਾਂਗੇ।
ਠੀਕ ਆ ਦਰਸ਼ਕੋ, ਆ ਹੈ 605 DI Arjan ਦਾ। ਕਿੰਨਾ ਰੇਟ ਦੱਸਿਆ ਵੀਰੇ?
3,60,000 ਰੁਪਏ ਦੀ ਡਿਮਾਂਡ ਹੈ ਜੀ। ਬਾਕੀ ਮੌਕੇ ਤੇ ਮਾਨਤਾਨ ਜਿਹੜਾ ਬੰਦਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਦਾ ਵਧੀਆ ਮਾਨਤਾਨ ਕਰਾਂਗੇ।
ਠੀਕ ਆ, ਠੀਕ ਆ ਦਰਸ਼ਕੋ, 3,60,000 ਰੁਪਏ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕਰੂਗਾ ਵੀਰ। ਤੇ ਵੀਰ ਦੇ ਕੋਲ ਵਧੀਆ Tractor ਨੇ। ਤੇ ਇੱਧਰੋਂ ਤੋਂ ਕਰਦੇ ਆ ਸਟਾਰਟ ਆਪਾਂ ਮਹਿੰਦਰੇ ਤੋਂ। ਇੱਕ ਮਹਿੰਦਰਾ ਹੋਰ ਖੜਾ, ਵਧੀਆ ਹੁੱਡ ਲੱਗੀ ਹੋਈ ਆ, ਕਨੋਪੀ ਜਿਹਨੂੰ ਆਪਾਂ ਕਹਿੰਦੇ ਨਾਲ ਦੀ ਉਹ ਸਰਪੰਚ 475 DI 2002 model, ਵਧੀਆ ਰੰਗ ਪਿਆ ਜੇ ਦੇਖੋ, 2002 ਮਾਡਲ ਆ, ਰੰਗ ਐ ਨਵਾਂ ਵਾਂਗੂ ਪਿਆ, ਸਾਂਭ ਕੇ ਰੱਖਿਆ ਦੀ।
2002 model.
ਇਹ ਵੀ Tractor ਕਿਸੇ ਦਾ ਮਾੜੇ Tractor ਲੈ ਕੇ ਨਹੀਂ ਆਉਂਦਾ ਬਾਈ। ਤੇ ਬਾਕੀ ਦੇਖ ਲਓ ਤੁਸੀਂ। ਬਾਕੀ ਵੀਰੇ ਤੂੰ ਦੱਸ ਦੇ ਇਹਦੇ ਬਾਰੇ।
ਇਹ ਵੀ ਜੀ 2002 ਮਾਡਲ ਹੈ, ਸਰਪੰਚ 475 ਤੇ ਟਾਇਰ Tractor ਦੇ ਬਿਲਕੁਲ ਹੀ ਚਾਰੇ ਹੀ ਨਵੇਂ ਨੇ ਜੀ।
ਹਾਂਜੀ
ਮੰਨ ਲਓ ਵੀ ਹਾਲੇ ਤੱਕ ਉੱਪਰੋਂ ਚਾਰੇ ਬਿਲਕੁਲ ਨਵੇਂ ਨੇ,
ਹਾਂਜੀ, ਦਿਖਾ ਵੀ ਦਿੰਦੇ ਆ। ਹਾਂ, ਅਪੋਲੋ ਵੀ ਲਿਖਿਆ ਹੋਇਆ, ਉਕਣੇ ਦਿਖਦਾ।
ਚਾਰੇ ਟਾਇਰ ਮਗਰਲੇ ਵੀ ਨਵੇਂ ਨੇ ਜੀ। ਬਸ 10 ਕਿੱਲੇ ਦਾ ਕੱਦੂ ਕੀਤਾ ਬੰਦੇ ਨੇ ਟਾਇਰ ਪਾ ਕੇ ਸਿਰਫ।
ਠੀਕ ਆ, ਸਾਰੇ ਅਪੋਲੋ ਦੀ ਨੇ।
ਹਾਂ, ਨਾਲੇ ਸਭ ਤੋਂ ਵੱਡੀ ਗੱਲ 13 ਦੇ ਟਾਇਰ ਨੇ ਜੀ, ਵੈਸੇ ਚ 12 ਟਾਇਰ ਆਉਂਦੇ ਨੇ ਕੰਪਨੀ ਦੇ, 13 ਟਾਇਰ ਨੇ ਜੀ।
ਹਾਂ,
ਮੰਨ ਲਓ 45,000 ਦੇ ਚਾਰੇ ਟਾਇਰ ਇਸ ਟਾਈਮ ਨਵੇਂ ਨੇ ਜੀ, ਚਾਰੇ ਪੋਲੋ ਦੇ ਟਾਇਰ ਕੱਟੇ ਪਏ ਹੋਏ ਨੇ ਜੀ।
ਅਪੋਲੋ ਦੀ ਨੇ ਮਗਰਲੇ ਵੀ, ਚਾਰੇ ਅਪੋਲੋ ਦੀ ਨੇ। ਚੌਕਾ ਨਵਾਂ ਲੱਗਿਆ ਹੋਇਆ ਯਾਨੀ ਪੂਰਾ।
ਮੌਕੇ ਸਰਵਿਸ ਹੋਈ ਹੋਈ ਹੈ Tractor ਜੀ, ਚੱਕੇ ਗਰੀਸ ਸਪੈਂਡ ਸਾਰਾ ਗਰੀਸ ਹੋਇਆ ਹੈ Tractor.
ਠੀਕ ਆ, ਠੀਕ,
1 ਰੁਪਈਆ ਨੁਕਸ ਬੰਦਾ ਕੱਢ ਦੇਵੇ ਆ ਕੇ, ਜੇ ਬਲੋ ਮਾਰ ਜਵੇ ਕੋਈ, ਇੰਨਾ ਚੋਂ ਦੇ ਦਾਣੇ ਜਿੰਨਾ ਪ੍ਰੈਸ਼ਰ ਕਢਾ ਜਵੇ ਕੋਈ, ਮਗਰੋਂ ਗੇਅਰ 'ਚ ਮਾੜੀ ਮੋਟੀ ਆਵਾਜ਼ ਕਰ ਜਵੇ ਕੋਈ, ਲਿਫਟ 'ਚ ਪ੍ਰੋਬਲਮ ਹੋ ਗਏ।
ਹਾਂਜੀ, ਹਾਂ
ਮੈਂ ਨਾ ਜਿਹੜਾ Tractor ਅਗਲਾ ਕਹਿੰਦਾ ਵੀ ਜੇ Tractor ਲੈ ਜਾਵਾਂਗੇ 5-7 ਹਜ਼ਾਰ ਰੁਪਏ ਸਰਵਿਸ ਤੇ ਤਾਂ ਲੱਗੂਗਾ ਲੱਗੂਗਾ, ਉਹ ਵੀ ਨਹੀਂ ਹੋਈ ਹੋਈ ਜੀ। 1 ਰੁਪਈਆ ਲਾਉਣ ਨੂੰ Tractor ਤੇ ਨਹੀਂ ਹੈਗਾ ਜੀ।
ਹਾਂਜੀ। ਦਰਸ਼ਕੋ ਤੁਹਾਨੂੰ ਉਹ ਦੱਸ ਦਈਏ ਇਹ Tractor ਦਾ
ਇਹ ਵੀ ਫਸਟ ਪਾਰਟੀ ਦਾ ਜੀ, ਪਹਿਲੇ ਨਾਮ ਹੀ Tractor ਇਹ ਪੀਬੀ ਨੰਬਰ ਹੈ, ਫਸਟ ਪਾਰਟੀ ਦਾ ਜੀ, ਕੈਸ਼ ਦਾ ਵੀ ਕਾਪੀ ਅੱਜ ਮੌਕੇ ਤੇ ਹਾਜ਼ਰ ਨੇ।
ਪਹਿਲੇ ਨਵਾਂ ਹੀ ਆ। ਠੀਕ ਆ, ਠੀਕ ਆ। ਇਹ ਕਿੱਥੇ ਦਾ?
ਇਹ Tractor ਦੀ ਨਹੀਂ ਕਿਸੇ Tractor ਦੀ ਡਿਮਾਂਡ ਨਹੀਂ ਹੈਗੀ ਅੱਜ ਜਿਹੜੀ ਸਰਪੰਚ ਮਾੜਾ ਤੁਹਾਨੂੰ ਚਾਹੋ ਤਾਂ ਚੰਗਾ Tractor ਮਿਲਦਾ ਹੀ ਨਹੀਂ ਹੈਗਾ ਜੀ,
ਮੈਂ ਤੁਹਾਨੂੰ ਇਹੀ ਕਹਿਣਾ ਵੀਰੇ, ਇਹਦੇ ਜਿੰਨੀ ਡਿਮਾਂਡ ਕਿਸੇ ਦੀ ਨਹੀਂ ਹੈਗੀ। ਤੇਲ ਦਾ ਖਰਚਾ ਤਾਂ ਇਹਦਾ ਹੈ ਹੀ ਨਹੀਂ, ਇਹਦਾ Tractor ਖੜਦਾ ਨਹੀਂ ਹੈਗਾ।
ਹੈ ਹੀ ਨਹੀਂ ਜੀ। ਕੱਲ ਤੋਂ ਬੱਚੇ ਮਾਰਨਾ ਮੈਂ ਇਹ ਨਹੀਂ ਖੜਦਾ Tractor ਪੂਰਾ ਨਾ, Tractor ਕੰਡੀਸ਼ਨ ਦੇ ਹਿਸਾਬ 'ਚ ਵੀ ਬਸ।
ਹਾਂ, ਤੇ ਵੀਰੇ ਕਿੰਨੇ ਮਾਡਲ ਦੱਸੇ ਤੇ ਨਹੀਂ ਤੇ?
ਇਹ 2002 ਮਾਡਲ ਹੈ ਜੀ, ਫਾਈਬਰ ਦੀ ਹੁੱਡ ਲੱਗੀ ਹੈ Tractor ਨੂੰ ਜੀ। ਮੈਂ ਕਿਹਾ ਲਿੰਕਾ ਲੂੰਕਾ Tractor 1 ਰੁਪਈਆ ਹੀ Tractor ਕੋਈ ਕਮੀ ਨਹੀਂ ਹੈਗੀ Tractor ਦੀ 1 ਰੁਪਈਏ।
ਹਾਂ, ਤੇ ਠੀਕ ਆ। ਤੇ ਇਹਦੀ ਆਪਾਂ ਡਿਮਾਂਡ ਕੀ ਕਰਦੇ ਆ?
ਇਹਦੀ ਡਿਮਾਂਡ ਹੈ ਵੀ ਜੀ 2,55,000 ਰੁਪਈਆ ਜੀ।
ਦਰਸ਼ਕੋ 475 DI ਦੀ 2002 ਮਾਡਲ ਦੀ
2,55,000 ਰੁਪਏ ਡਿਮਾਂਡ।
2,55,000 ਦੀ ਡਿਮਾਂਡ ਆ ਤੇ ਬਾਕੀ ਵੀਰ ਮਾਣ ਜ਼ਰੂਰ ਕਰੂਗਾ। ਤੇ
ਭਾਈ Tractor ਜਿਹੜਾ ਆ ਕੇ ਚਲਾ ਕੇ ਦੇਖੂ, ਜ਼ਿਮੀਦਾਰ ਜੀ ਆਪਦੇ ਮੂੰਹੋਂ ਕਹਿ ਦੇਵੇ ਵੀ Tractor ਆਹ ਨੁਕਸ ਹੈ ਤਾਂ Tractor ਫ੍ਰੀ ਦੇ ਦਾਂਗੇ। ਜ਼ਿਮੀਦਾਰ ਆਪਦੇ ਮੂੰਹੋਂ ਕਹਿ ਦੇਵੇ ਵੀ ਆਹ ਨੁਕਸ, ਚੈਲੰਜ ਹੈ।
ਲੈ ਵੀਰ ਨੇ ਹੋਰ ਕਹਿਤਾ, ਚੈਲੰਜ ਦੇਤਾ, ਕਹਿੰਦਾ ਜੇ ਜ਼ਿਮੀਂਦਾਰ ਕੋਈ ਨੁਕਸ ਕੱਢ ਦੇਵੇ Tractor ਫ੍ਰੀ ਦੇ ਦਾਂਗੇ। ਦੇਖ ਲਓ, ਹੋਰ ਇਦੋਂ ਵੱਧ ਬੰਦਾ ਕੀ ਕਰ ਦੇਵੇ। ਤੇ ਉਸ ਤੋਂ ਅੱਗੇ ਖੜਾ
ਸੋਨਾਲੀਕਾ 750 ਜੀ, 2016 ਮਾਡਲ, HDM।
ਹਾਂ ਦੇਖੋ, ਇੱਕ ਵਾਰ ਆਪਾਂ ਮਾੜਾ Tractor ਦਿਖਾ ਦਈਏ। 750, ਦੇਖੋ ਸਤਰੀ ਲੱਗੀ ਹੋਈ ਆ। ਇਹ ਵੀ ਮੈਂ ਕਹਿੰਦਾ ਖੰਨੇ ਦਾ ਨੰਬਰ ਆ ਵੀਰੇ,
ਇਹਦਾ ਨੰਬਰ ਲੁਧਿਆਣੇ ਦਾ ਜੀ।
ਲੁਧਿਆਣੇ ਦਾ। ਮੈਂ ਕਿਹਾ ਗਰਗ Tractor ਲਿਖਿਆ ਹੋਇਆ।
ਹਾਂ, ਫਿਰ ਲੁਧਿਆਣਾ ਜ਼ਿਲ੍ਹਾ, ਫਿਰ ਜਿੱਥੇ ਮਰਜ਼ੀ ਘੰਗਰਾਣਾ ਪਿੰਡ ਆਪਣੇ ਨਾਲ ਪੈਂਦਾ ਜੀ, ਘੰਗਰਾਣੇ ਪਿੰਡ ਦਾ ਹੀ ਐਗਰੀ ਮੰਡੀ ਨਾਲ ਪੈਂਦਾ।
ਹਾਂ, ਕਸਿਆ ਘੰਗਰਾਣੇ ਪਿੰਡ ਤੋਂ ਆ। ਤੇ ਇਧਰੋਂ ਵੀ ਦੇਖ ਲਓ ਦਰਸ਼ਕੋ, ਆਪਾਂ ਫਿਰ ਵੀਰ ਨਾਲ ਪੁੱਛਦੇ ਆ ਸਾਰਾ ਕੁਝ। Tractor ਇਹ ਵੀ ਪੂਰਾ ਸਾਫ ਆ ਐਨ, Tractor ਮਾੜਾ ਕੋਈ ਲੈ ਕੇ ਨਹੀਂ ਆਉਂਦਾ ਬਾਈ। ਤੇ ਪੁਨੀਤ ਵੀਰੇ ਤੂੰ ਦੱਸ ਦੇ ਕਿੰਨੇ ਮਾਡਲ ਆ ਇਹ?
ਇਹ 2016 ਮਾਡਲ ਹੈ ਜੀ।
ਹਾਂਜੀ
ਟਾਇਰ Tractor ਦੇ ਮੂਹਰਲੇ ਨਾਲ ਦੇ ਨੇ ਜੀ 45%।
ਹਾਂ, ਦੇਖ ਲਓ ਦਰਸ਼ਕੋ, ਟਾਇਰ ਮੂਹਰਲੇ 45% ਨੇ ਤੇ ਮਗਰਲੇ ਤਾਂ ਵੱਧ ਨੇ।
ਮਗਲੇ BKT ਦੇ ਹੈਗੇ ਨੇ ਇਹਦੇ 75% ਜੀ। ਟਾਇਰ ਮਗਲੇ ਮੇਰੇ ਵੀ ਜੀ ਨਾਲ ਦੇ ਸੀ ਦੇ ਸਾਡੇ ਕੋਲ ਪੈਸੇ ਉਹ ਘੱਟੇ ਸੀ, 30 ਕੁ 35 ਸੀ ਪੈਸੇ ਸੀ, ਉਹ ਕੱਢ ਕੇ ਅਸੀਂ ਇਹ 'ਚ ਆਪ ਪਵਾਏ ਨੇ ਜੀ।
ਅੱਛਾ ਠੀਕ ਆ,
ਮਗਲੇ ਟਾਇਰ ਵੀ Tractor ਨਾਲ ਸੀ। ਬਾਕੀ Tractor ਲੋਕਲ ਚੱਲਿਆ ਜੀ, ਕੋਈ ਨੁਕਸ ਨਹੀਂ ਹੈਗਾ Tractor ਦਾ ਜੀ, 1 ਰੁਪਈਆ ਵੀ ਨਹੀਂ ਕਿਸੇ ਪਾਸੇ Tractor ਲੱਗਦਾ ਜੀ।
ਠੀਕ ਆ ਵੀਰੇ, ਠੀਕ ਆ।
16 ਮਾਡਲ ਹੈ ਜੀ, HDM ਹੈ ਜੀ। ਡਿਮਾਂਡ ਇਹਦੀ ਵੀ ਜੀ ਹੈਗੀ 4,40,000 ਰੁਪਈਆ। ਪਾਵਰ ਸਟੀਅਰਿੰਗ ਟੌਪ ਮਾਡਲ ਹੈ, ਪਾਵਰ ਸਟੀਅਰਿੰਗ ਹੈ ਜੀ, ਤੇਲ ਬ੍ਰੇਕਾਂ, ਰਿਵਰਸ PTO, ਡਿਸਟ੍ਰੀਬਿਊਟਰ ਨੂੰ ਕੰਪਨੀ ਵੱਲੋਂ ਆਉਂਦਾ ਬਾਈ, ਡਬਲ ਕਲਚ ਹੈ ਜੀ, ਪੂਰਾ ਚੰਗਾ Tractor, PB 10 number ਹੈ ਜੀ, ਪਹਿਲਾਂ ਨਵਾਂ ਹੀ ਸੀ, ਹੰਗਰਾਣੇ ਦਾ ਨਿਕਲਿਆ, ਕੈਸ਼ ਦਾ ਵਾ ਜੀ, ਕਾਪੀ ਵਾਲੇ ਮਗਰ ਇਹ ਤੇ ਲੋਨ ਵੀ ਹੋ ਜਾਊਗਾ Tractor ਦੇ ਲੋਨ ਕਰਾਉਣਾ।
4 ਲੱਖ। ਹਾਂ ਠੀਕ ਆ, ਠੀਕ ਆ ਜੀ। ਲੁਧਿਆਣੇ ਦਾ ਨੰਬਰ ਆ। ਹਾਂ ਅੱਛਾ, ਜੇ ਆਪਾਂ ਗੱਲ ਕਰਦੇ ਆ ਵੀ ਜੇ ਕਿਸੇ ਬੰਦੇ ਨੇ ਲੋਨ ਕਰਾਉਣਾ ਹੋਵੇ, ਲੋਨ ਕਰਾ ਦਿੰਦੇ ਹੋ?
ਜੇ ਬੰਦੇ ਦੇ ਸਿਬਲ ਪੂਰੀ ਵਧੀਆ ਹੋਈ ਜੀ, ਟਰੈਕ ਵਧੀਆ ਹੈ, 3.25 ਤੋਂ ਲੈ ਕੇ 3.5 ਦੇ ਵਿੱਚ ਇਹ Tractor ਲੋਨ ਹੋ ਜਾਊਗਾ ਜੀ, ਜਾਂ ਬੰਦੇ ਦਾ ਰਿਕਾਰਡ ਵਧੀਆ ਹੋਵੇ ਬੈਂਕ 'ਚ ਆਪ।
ਠੀਕ ਆ, ਆਹੋ ਤਾਂ ਚਾਹੀਦਾ ਹੀ ਆ ਕਿ ਨਹੀਂ?
ਬਿਲਕੁਲ ਬਿਲਕੁਲ।
ਹਾਂ, ਤੇ ਕਿੰਨੇ ਮਾਡਲ ਆ ਇਹ?
ਇਹ 2016 ਮਾਡਲ ਹੈ ਜੀ,
2016 ਮਾਡਲ ਆ ਤੇ ਇਹਦੀ ਡਿਮਾਂਡ ਕਿੰਨੀ ਆ?
4,40,000 ਰੁਪਏ ਨਗਦ ਕੈਸ਼ ਦਾ ਜੀ Tractor.
4,40,000 ਰੁਪਇਆ ਡਿਮਾਂਡ ਆ ਦਰਸ਼ਕੋ ਇਹਦੀ।
ਹਾਂਜੀ ਹਾਂਜੀ।
ਨਗਦ ਕੈਸ਼ ਦਾ Tractor ਆ ਇਹ ਤੇ ਬਹੁਤ ਵਧੀਆ Tractor ਆ, ਹਾਲਤ ਵੀ Tractor ਦੀ ਪੂਰੀ ਵਧੀਆ। ਬਾਕੀ ਗੱਲਾਂ ਦਾ ਵੀਰ ਆਪੇ ਸਮਝਾਉਣ ਦਾ, ਮੈਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ ਪੈਂਦੀ। ਤੇ ਉਸ ਤੋਂ
ਇਹ ਕੋਈ ਬੈਕ ਪ੍ਰੈਸ਼ਰ ਨਹੀਂ ਮਾਰੂ ਬਿਲਕੁਲ ਵੀ, Tractor ਪੂਰਾ ਚੰਗਾ ਹੀ Tractor ਕੰਡੀਸ਼ਨ ਹੈ। ਰਿਮਾਂ ਰੂਮਾਂ ਦੇਖੋ, ਲੱਗਦੇ ਜਿਵੇਂ ਰੰਗ ਹੋਏ ਨੇ ਅਗਲਾ ਉਹ ਰੰਗ ਹੋਏ ਨੇ, ਰੀਜਨਲ ਰਿਮ ਨੇ ਜੀ, ਕਿਸੇ ਪਾਸੇ ਮਰਾੜ ਮੁੜ ਦੇਖੋ Tractor ਦਾ ਜੀ।
ਹਾਂਜੀ ਹਾਂ ਦੇਖੋ, ਸਹੀ ਗੱਲ ਆ, ਦੇਖ ਲਓ ਐਨ ਟਾਇਰ ਪੂਰੇ ਵਧੀਆ ਪਏ ਨੇ BKT ਦੇ ਮਗਰਲੇ, ਦੇਖੋ ਪਤਾ ਲੱਗ ਜਾਂਦਾ।
ਟਾਇਰ ਨਾਲ ਦੇ ਸੀ ਚਾਰੇ, ਅਸੀਂ ਕੱਢ ਕੇ ਆ PKT ਤੇ ਪਾਏ ਨੇ ਅਸੀਂ।
ਅੱਛਾ ਸਹੀ, ਇੰਜਣ ਦੇਖੋ ਕਿੰਨਾ ਸਾਫ ਆ। ਤੇ ਉਸ ਤੋਂ ਅੱਗੇ ਖੜਾ ਫਾਰਮ ਟਰੈਕ 55
ਫਾਰਮ ਟਰੈਕ 55 ਜੀ, ਇਹ 1997 ਮਾਡਲ ਹੈ ਜੀ,
1997 ਮਾਡਲ। ਇਹ ਤਾਂ ਮੈਂ ਕਹਿੰਦਾ ਹੋ ਗਿਆ ਬੰਦੇ ਤਾਂ ਨਵਾਂ ਹੀ ਆਏ ਹੋਣੇ ਨੇ ਜਦ ਕੇ ਆਏ ਆ।
ਬੰਦ ਬ੍ਰੇਕਾਂ ਜੀ। 97, ਹਾਂ ਇਹ 97 98 99 3 ਸਾਲ ਆਇਆ ਫਾਰਮ ਟਰੈਕ 55।
ਹਾਂ, ਛਤਰੀ ਲੱਗੀ ਹੋਈ ਆ।
ਹਾਂਜੀ, ਟਾਇਰ ਅੱਗੇ ਵਾਲੇ ਹੈਗੇ ਨੇ ਜੀ 70% ਤੇ ਪਿੱਛੇ ਟਾਇਰ ਵੀ ਜਿਹੜੇ ਹੈਗੇ ਨੇ 35%, ਬੰਦ ਬ੍ਰੇਕਾਂ ਹੁੰਦੀਆਂ ਨੇ ਇਹਨੂੰ, ਡਿਸਕ ਬ੍ਰੇਕਾਂ ਜੀ।
ਠੀਕ ਆ ਜੀ, ਬੰਦ ਬ੍ਰੇਕਾਂ ਨੇ ਹੈ।
ਹਾਂਜੀ, ਬਾਕੀ ਇੰਜਨ ਪੰਪ ਗਵਰਨਰ ਹੋਇਆ ਹੋਇਆ ਜੀ 60 ਵਾਲਾ।
ਠੀਕ ਆ, ਠੀਕ ਆ,
ਬਾਕੀ Tractor ਚਲਾਈ, ਇਹ ਵੀ ਪੰਜਾਬ ਨੰਬਰ ਹੈ ਜੀ। ਇਹਦੀ ਡਿਮਾਂਡ ਵੀ ਜੀ 1,35,000 ਰੁਪਇਆ,
ਠੀਕ ਆ, ਠੀਕ ਆ। ਇਹਦੀ ਡਿਮਾਂਡ ਹੈਗੀ 1,35,000 ਰੁਪਈਆ ਤੇ 1997 ਮਾਡਲ ਆ ਤੇ ਸਾਰਾ ਪੰਜਾਬ ਦਾ ਹੀ ਨੰਬਰ ਆ।
PV number ਹੈ। ਹਾਂਜੀ, ਇਹ ਸਾਰੇ Tractor ਸਾਰੇ ਪੰਜਾਬ
ਤੇ ਮੈਂ ਕਹਣਾ ਆਏ ਵੀ ਆ ਜਦ ਕੇ ਦੀ ਨਵੇਂ ਨਵੀਂ ਆਏ ਦੀ।
97 ਚ ਆਇਆ ਫਾਰਮ 55 97 ਚ ਆਇਆ ਮਾਡਲ ਜੀ।
ਹਾਂ, 97 ਚ ਆਇਆ, ਪਹਿਲਾਂ ਤਾਂ ਫੋਰਡ ਹੁੰਦੇ ਸੀ ਕਿ ਨਹੀਂ?
ਹਾਂਜੀ।
ਹਾਂ, ਦੇਖ ਲਓ ਦਰਸ਼ਕੋ, 97 ਮਾਡਲ ਦੇ ਹਿਸਾਬ ਨਾਲ ਇਹ ਵੀ ਵਧੀਆ ਇੰਜਣ ਉਂਜਣ ਹੋਇਆ ਹੈ, ਹੋਰ ਕੀ ਚਾਹੀਦਾ ਆਪਾਂ ਨੂੰ ਕਿ ਨਹੀਂ?
ਰੇਟ ਵੀ ਕੁਛ ਨਹੀਂ ਹੈਗਾ ਜੀ, ਹੁਣ 95 ਵਾਲਾ ਫੋਰਡ ਮਾੜੇ ਤੋਂ ਮਾੜਾ 1.5 ਲੱਖ ਦਾ ਮਿਲਦਾ ਜੀ। ਇਹ ਵੀ ਬੰਦ ਬ੍ਰੇਕਾਂ ਨੇ ਜੀ, ਦੇਖ ਲਓ।
ਸਹੀ ਗੱਲ ਆ।
ਇਹਦੇ ਕਿਹੜਾ 1,35,000।
ਕਿੰਨਾ ਰੇਟ ਦੱਸਿਆ ਜੀ ਵੀਰੇ? 1,35,000।
ਹਾਂਜੀ।
1.5 ਲੱਖ ਦਾ ਨਹੀਂ, ਅਗਲਾ ਉਹੀ ਕਹਿੰਦਾ ਤੋੜ ਕੇ ਚਲਾ ਜਾਂਦਾ।
ਹਾਂ, ਫੋਰਡ ਸਸਤੇ ਤੋਂ ਮਿਲ ਜਾਂਦਾ ਨਹੀਂ ਮਾੜੇ ਤੋਂ।
ਹਾਂ, ਸਹੀ ਗੱਲ ਆ।
ਹਾਂਜੀ। ਬਾਕੀ ਆ ਗਈ ਅੱਜ ਦੀ ਘੜੀ ਦਾ ਪੂਰਾ ਟੌਪਰ ਦਾ ਹੈ
ਤੇ ਉਸ ਤੋਂ ਅੱਗੇ ਆਉਂਦਾ ਦਰਸ਼ਕੋ ਮਹਿੰਦਰਾ 585 DI direct injection.
550।
ਤੇ ਮੈਂ ਤੁਹਾਨੂੰ ਹਾਲਤ ਦਿਖਾ ਦਾਂ, ਛਤਰੀ ਲੱਗੀ ਹੋਈ ਆ ਤੇ ਇਧਰੋਂ ਵੀ ਤੁਸੀਂ ਦੇਖ ਲਓ, Tractor ਬਿਲਕੁਲ ਸਾਫ਼ ਆ, ਐਨ ਪੂਰਾ ਜਿਹਦਾ ਰੱਖਿਆ ਹੋਇਆ ਸੀ। ਤੇ ਬਾਕੀ ਆਪਾਂ ਵੀਰੇ ਤੋਂ ਜਾਣਦੇ ਆ, ਗੱਲਾਂ ਬਾਤਾਂ ਆਪ ਹੀ ਦੱਸ ਦੇਣੀਆਂ ਨੇ ਵੀਰੇ ਨੇ। ਹਾਂਜੀ ਵੀਰੇ।
ਇਹ 582 1999 ਮਾਡਲ ਹੈ ਜੀ, ਡਬਲ ਕਲੱਚ ਹੈ, ਟਾਇਰ ਮਗਲੇ ਹੈਗੇ ਨੇ BKT ਦੇ ਜੀ 90 ਪੈਸੇ ਜੀ, ਮੂਹਰਲੇ ਸੀਏਟ ਕੰਪਨੀ ਦੇ 90 ਪੈਸੇ ਨੇ ਜੀ।
ਠੀਕ ਆ ਜੀ। ਠੀਕ ਆ। ਠੀਕ ਆ ਜੀ। ਠੀਕ ਆ ਜੀ, ਮਗਰਲੇ BKT ਦੇ ਨੇ ਤੇ
ਹਾਂਜੀ, ਤੇ ਮੂਹਰਲੇ ਸੀਏਟ ਕੰਪਨੀ ਦੇ ਚਾਰੋਂ ਟਾਇਰ 90% ਨੇ ਜੀ।
ਹਾਂਜੀ ਹਾਂ।
ਇੰਜਨ ਹੋਏ ਨੂੰ ਇਹਦਾ ਹਾਲੇ 1 ਸਾਲ ਪੂਰਾ ਨਹੀਂ ਹੋਇਆ ਜੀ, ਇੰਜਨ ਫੁੱਲ ਹੋਇਆ ਜੀ, ਕੋਈ ਬ੍ਰੇਕ ਪ੍ਰੈਸ ਨਹੀਂ ਹੈ, ਬਿਲਕੁਲ ਫੁੱਲ ਹੋਇਆ ਜੀ ਇੰਜਨ ਦਾ।
ਅੱਛਾ, ਇੰਜਣ ਹੋਇਆ ਹੋਇਆ ਹੈ। ਠੀਕ ਆ, ਠੀਕ ਆ।
ਬਾਕੀ 99 ਵਾਲਾ ਦੇ 500 ਦੀ ਡਬਲ ਕਲੱਚ ਹੈ। ਇਹਦੀ ਡਿਮਾਂਡ ਵੀ ਜੀ 2.25 ਲੱਖ ਰੁਪਈਆ, 2,25,000, ਇਹ ਵੀ ਪੰਜਾਬ ਨੰਬਰ ਹੈ ਜੀ।
2 ਲੱਖ 25, ਹਾਂ, 2,25,000 ਦੀ ਡਿਮਾਂਡ ਆ ਦਰਸ਼ਕੋ ਇਹਦੀ। ਇੰਜਣ ਇਹਦਾ ਹੋਇਆ ਤਾਂ ਨਵਾਂ ਹੀ ਆ ਕਿਸਮ ਦਾ।
ਟਰੈਕਟਰ ਪੂਰਾ, ਹਾਂ, ਇਹਦੇ ਨਾਲ ਮਿਲਦਾ 585 ਡਿਮਾਂਡ ਵਾਲੀ ਹੈ ਜੀ।
585, 475 ਇਹਨਾਂ ਦੇ,
ਜੋ 2 2.25 ਲੱਖ ਦਾ Tractor ਲੱਭ ਲਵੇ ਤਾਂ ਵੀ ਮਿਲਦਾ ਨਹੀਂ ਹੈਗਾ ਆਹ ਰੇਂਜ।
ਇਹਨਾਂ ਦੀ ਤਾਂ ਡਿਮਾਂਡ ਬਹੁਤ ਆ ਵੀਰੇ।
ਹਾਂਜੀ ਬਿਲਕੁਲ, 50 ਪਾਵਰ ਹੈ ਜੀ, ਕੰਮ ਰੂਟਾਵੇਟਰ 7 ਫੁੱਟਾ ਜਿਹੜਾ ਉਹ ਮਰਜ਼ੀ ਲਾਓ ਜੀ ਇਹ Tractor ਕੰਮ ਆ।
ਹਾਂ, ਸਹੀ ਗੱਲ ਆ। ਇਹ Tractor ਵੱਡੇ ਦਾ ਵੱਡਾ ਤੇ ਛੋਟੇ ਦਾ ਛੋਟਾ, ਸਾਰਿਆਂ ਨਾਲੋਂ ਬਹੁਤ ਪਿਆਰਾ Tractor ਆ ਇਹ।
ਛੋਟੇ ਦਾ ਛੋਟਾ, ਤੇਲ ਖਰਚਾ ਬਹੁਤ ਘੱਟ। 99 ਡਬਲ ਕਲੱਚ, ਸੈਲਫ ਸਟਾਰਟ ਹੈ, ਕੋਈ ਕਮੀ ਨਹੀਂ ਹੈਗੀ।
ਹਾਂ, ਮਹਿੰਦਰ ਵਾਲਿਆਂ ਦਾ ਸਾਰਿਆਂ ਨਾਲੋਂ ਪਿਆਰਾ Tractor ਆ।
ਹਾਂਜੀ, ਪਿਆਰਾ Tractor ਹੈ। 500 ਦੀ ਡਿਮਾਂਡ ਬਹੁਤ ਅਗਲਾ ਨਾ 50 ਪਾਵਰ 2 ਲੱਖ ਚ ਹੋਰ ਮਿਲਦਾ ਵੀ ਨਹੀਂ Tractor ਲੈਣ ਚੱਲ ਜੀ ਆਪਾਂ।
ਹਾਂ, ਸਹੀ ਗੱਲ ਆ। ਤੇ ਉਸ ਤੋਂ ਬਾਅਦ ਫੇਰ ਚੱਲਦੇ ਆ ਦਰਸ਼ਕੋ, ਆਹ ਖੜਾ 555 ਅਰਜਨ, ਆਹ ਦੇਖੋ ਤੁਸੀਂ, ਇਹ ਕਿੰਨੇ ਮਾਡਲ ਆ ਵੀਰੇ?
55 ਅਰਜਨ, ਇਹ 2007 ਮਾਡਲ ਹੈ ਜੀ,
2007 ਮਾਡਲ ਆ। ਦੇਖੋ ਉੱਤੇ ਛਤਰੀ ਲੱਗੀ ਦਾ ਲੱਗਿਆ ਹੋਇਆ, ਹੁੱਡ ਲੱਗਿਆ ਹੋਇਆ। ਤੇ ਇਹਦੇ ਟਾਇਰ ਮਗਰਲੇ ਹੈਗੇ ਨੇ 35 ਕੁ ਪੈਸੇ ਟਾਇਰ ਨੇ ਤੇ ਚਾਰੋਂ ਟਾਇਰ 35 ਕੁ ਪੈਸੇ ਨੇ।
35 ਪੈਸੇ ਟਾਇਰ ਨੇ, ਚਾਰੋਂ ਟਾਇਰ 35 ਪੈਸੇ।
ਤੇ ਹਾਲਤ ਵੀ ਠੀਕ ਆ Tractor ਦੀ। ਤੇ ਬਾਕੀ ਵੀਰ ਨੇ ਦੇਖ ਪਰਖ ਕੇ ਲੈ ਕੇ ਆਇਆ। ਤੇ ਵੀਰੇ ਕਿਵੇਂ ਆ ਇਹਦੀ ਹਾਲਤ ਹੁਲਤ ਦੱਸਦਾ?
ਇਹ 2007 ਮਾਡਲ ਹੈ ਜੀ, ਖੰਨੇ ਦਾ ਨੰਬਰ ਹੈ ਇਹਦਾ PB 26, ਖੰਨੇ ਕੋਲ ਕੰਗਰਾਲੀ ਪਿੰਡ ਪੈਂਦਾ ਜੀ, ਉਹਨਾਂ ਨਵਾਂ ਹੀ ਕਢਾਇਆ ਸੀ, ਕੰਗਰਾਲੀ ਦਾ ਨਵਾਂ ਨਿਕਲਿਆ, ਉਹਨਾਂ ਨੇ ਨਵਾਂ ਕਢਾਇਆ ਸੀ Tractor, ਖੇਤੀ ਚੰਗੀ ਕਰ ਦਿੰਦੇ ਬੰਦੇ, ਦੋ ਤਿੰਨ Tractor ਉਹਨਾਂ ਕੋਲ।
ਹਾਂ, ਠੀਕ ਆ। ਕੰਗਰਾਲੀ ਦਾ, ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਹੈ ਵੀਰੇ।
7 ਮਾਡਲ ਹੈ ਜੀ ਇਹ।
ਹਾਂਜੀ,
ਬਾਕੀ Tractor ਨੁਕਸੇ ਦਾ ਵੀ ਇੰਜਨ ਗੇਅਰ ਪੂਰਾ ਚੰਗਾ ਬਾਈ, ਚਲਾਈ Tractor ਪੂਰੀ ਸੰਗੀ ਹੈ, ਰੰਗ ਜੋ ਸਟਿੱਕਰ ਸਟੁੱਕਰ ਫਿੱਟ ਹੋਏ ਨੇ, ਬਾਕੀ Tractor ਸਿੱਕੇ ਵਾਲਾ ਵਿੱਚੋਂ ਪੂਰਾ।
ਅੱਛਾ, ਠੀਕ ਆ। ਅੱਛਾ, ਉਹ ਉੱਪਰੋਂ ਫਿਟਿਆ ਹੋਇਆ ਯਾਨੀ ਅੰਦਰੋਂ ਪੂਰਾ ਵਧੀਆ।
ਹਾਂ, ਇੰਜਨ ਗੇਅਰ ਚਲਾਈ ਜਿਹੜੀ Tractor ਪੂਰੀ ਚੰਗੀ ਹੈ, ਤੇਲ ਬ੍ਰੇਕਾਂ ਨੇ ਜੀ, ਬਾਕੀ Tractor ਪੂਰਾ ਚੰਗਾ ਜੀ ਇੰਜਨ ਗੇਅਰ ਦਾ।
ਹਾਂ, ਕਈ ਵਾਰ Tractor ਬਾਹਰੇ ਖੜਾ ਹੁੰਦਾ, ਅਗਲਾ ਉਹਨਾਂ ਫਿੱਟ ਜਾਂਦਾ ਰੰਗ ਕਿ ਨਹੀਂ?
ਹਾਂ ਜੀ, ਸਟਿੱਕਰ ਫਿੱਟ ਨੇ, ਰੰਗ ਨਹੀਂ ਆ, ਸਟਿੱਕਰ ਨਵੇਂ ਲਾ ਕੇ ਬਣ ਜਾਣੀ ਆ।
ਆਹੋ, ਜਿਵੇਂ ਆ ਪਤਾ ਕੀ ਆ, ਕਈ ਵਾਰ ਕੰਮ ਵੱਧਦਾ ਅਗਲੇ ਦੇ, ਫਿਰ ਕੱਤੇ ਦੇ ਵਿੱਚ ਚਲੀ ਜਾਂਦਾ।
ਹਾਂਜੀ। ਮਗਰ ਕੈਸ਼ ਦਾ 7 ਮਾਡਲ ਦੀ ਡਿਮਾਂਡ 2.5 ਲੱਖ ਰੁਪਏ ਡਿਮਾਂਡ ਹੈ ਜੀ।
ਨਾਲੇ ਨਾਲੇ 2007 ਮਾਡਲ ਆ ਤੇ ਸਟਿੱਕਰ ਤਾਂ ਫਿੱਟੇ ਜਾਂਦੇ ਨੇ ਕਿ ਨਹੀਂ?
ਕਿੱਥੇ ਜਾਂਦੇ ਨੇ?
ਇੰਨਾ ਟਾਈਮ ਬਾਅਦ ਲਾਉਂਦੇ ਨਹੀਂ ਹੈਗੇ।
2.5 ਲੱਖ ਵੀਹ ਦੀ ਡਿਮਾਂਡ ਹੈ ਜੀ।
2.5 ਲੱਖ ਰੁਪਏ ਡਿਮਾਂਡ ਹੈ ਇਹਦੀ।
ਹਾਂਜੀ, ਮੋਗੇ ਨਗਦ ਕਹਿੰਦਾ ਇਹਨਾਂ ਨਵਾਂ ਕਢਾਇਆ ਸੀ, ਹੈ ਆਪਣੇ ਖੰਨੇ ਨਵਾਂ ਖੰਗਾਲੇ ਦਾ ਨਵਾਂ ਨਿਕਲਿਆ ਟਰੈਕਟਰ।
ਅੱਛਾ, ਸਭ ਫਸਟ ਓਨਰ ਆ।
First owner, first owner.
ਠੀਕ ਆ, ਸਾਰੇ ਫਸਟ ਓਨਰ ਨੇ ਤੇਰੇ ਕੋਲ ਹੈ?
ਹਾਂਜੀ, ਫਿਲਹਾਲ ਸਾਰੇ ਸਭ ਫਸਟ ਓਨਰ। ਇਹਨੇ 585 ਹੈਗਾ ਜਿਹੜਾ ਦੂਏ ਦਾ ਉਹ, ਬਾਕੀ ਸਾਰੇ ਫਸਟ ਓਨਰ ਹੈ।
ਅੱਛਾ, ਠੀਕ ਆ, ਠੀਕ ਆ ਵੀਰੇ।
ਇੱਕ ਹੁਣ ਇੱਧਰ ਆ ਜਾਓ ਘੁੰਮ ਕੇ।
ਹਾਂ, ਚਲੋ ਉੱਪਰ ਜੀ ਚੱਲਦੇ ਆ ਇੱਧਰ ਜੀ।
ਹਾਂਜੀ,
ਬਾਈ ਕੋਲ ਸਾਰੇ ਹੀ Tractor ਵਧੀਆ ਨੇ, ਪਹਿਲਾਂ ਹੀ ਵੀਰਾ ਦੇਖ ਪਰਖ ਕੇ ਲੈ ਕੇ ਆਉਂਦਾ, ਯਾਨੀ ਮਾੜਾ Tractor ਤਾਂ ਕੋਈ ਲੈ ਕੇ ਨਹੀਂ ਆਉਂਦਾ। ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਤੇ
ਆਪਾਂ ਜਿਹੜੀ ਸਮੇਂ ਦੇ ਨਾਲ ਜਿਹੜੀ ਮੰਗ ਹੈ Tractor ਉਹੀ ਲਈਦਾ, ਕਿਉਂਕਿ ਅੱਜ ਦੀ ਘੜੀ ਸਮਾਂ ਜਿਹੜਾ ਛੋਟਾ Tractor ਜ਼ਿਆਦਾ ਲੈ ਕੇ ਲੋਕ ਰਾਜੀ ਨੇ ਬੜਾ।
ਨਾਲੇ ਪੈਸੇ ਘੱਟ ਲਾ ਕੇ, ਇੰਨੇ ਪੈਸੇ ਹੈ ਵੀ ਨਹੀਂ ਕਿਸੇ ਕੋਲ।
ਹਾਂ, ਕਿਉਂਕਿ ਬਾਈ ਜੀ 5 ਲੱਖ ਲਾਉਣਾ, ਅਗਲਾ ਨਵਾਂ ਕਢਾਉਂਦਾ ਵਾ, ਫਿਰ ਅਗਲੇ ਨਾਲ ਨਵੇਂ ਦੇ ਨਾਲ ਇੱਕ ਅਗਲੇ ਨੂੰ ਛੋਟੇ Tractor ਦੀ ਲੋੜ ਪੈਂਦੀ ਆ, ਫਿਰ ਅਗਲਾ ਕਹਿੰਦਾ ਵੀ ਚੱਲ 2-2.5 ਲੱਖ ਵਾਲਾ ਨਾਲ ਕੱਦੂ ਨੂੰ ਹੋਰ ਛੋਟਾ Tractor ਲੈਂਦੇ ਆ।
ਸਹੀ ਗੱਲ ਆ ਵੀਰੇ। ਹਾਂ ਹਾਂ ਹਾਂ, ਦਰਸ਼ਕੋ,
ਬਾਕੀ ਕਮਰਸ਼ੀਅਲ ਕੰਮ 'ਚ ਵੀ ਛੋਟਾ Tractor ਵੱਧ ਚੱਲਦਾ ਵਾ।
ਆ ਖੜਾ ਸੋਨਾਲੀਕਾ 750 DC, ਦੇਖੋ 2001 ਮਾਡਲ ਆ।
2001 ਮਾਡਲ ਹੈ ਜੀ ਇਹ।
ਦੇਖੋ Tractor ਸਾਫ ਦੇਖੋ ਕਿੰਨਾ ਸਾਫ, ਦੇਖੋ ਕਿੰਨਾ Tractor, ਇੰਜਣ ਵੀ ਦੇਖੋ ਕਿੰਨਾ ਸਾਫ ਪਿਆ।
Tractor ਬਹੁਤ ਸੋਹਣਾ ਜੀ। ਹਾਂ,
ਆ ਲੈ ਦੇਖੋ। ਤੇ ਬਾਕੀ ਟਾਇਰ ਟੂਰ ਵੀਰੇ?
ਟਾਇਰ ਦੇ 40 ਪੈਸੇ ਨਹੀਂ ਚਾਰੇ ਜੀ,
ਚਾਰੇ ਟਾਇਰ 40 ਵਜੇ ਗੁੱਡੀਅਰ ਦੇ ਨੇ।
ਗੁੱਡੀ ਆ ਜੀ। 2001 ਮਾਡਲ ਹੈ ਜੀ, ਡਬਲ ਕਲੱਚ ਹੈ ਜੀ।
ਅੱਛਾ, 2001 ਮਾਡਲ ਆ, ਡਬਲ ਕਲੱਚ ਆ ਇਹ।
700 ਪਿਆ ਪੂਰਾ ਚੰਗਾ ਜੀ। 540 ਚੱਕਰ ਨੇ ਇਹਦੇ ਪੀਟੀਓ ਦੇ, ਪੂਰੇ 1000 ਚੱਕਰ ਚ ਵੀ ਆਉਂਦਾ ਹੈ, ਦੋਨੇ ਚੱਕਰ ਇਹ 540 ਚੱਕਰ ਨੇ।
ਠੀਕ, ਹਾਂ, ਇਹ 540 ਵਾਲਾ। ਠੀਕ ਹੈ,
ਬਾਕੀ ਇੰਜਨ ਕੇ Tractor ਪੂਰਾ ਚੰਗਾ, ਕੋਈ ਬੈਕ ਬ੍ਰੇਕ ਦਾ ਪਤਾ ਵੀ ਨਹੀਂ ਵੀ ਕੀ ਹੁੰਦਾ ਬਲੋ ਬਲੂ ਦਾ ਤਾਂ।
ਠੀਕ ਆ,
ਹਾਂ ਜੀ, ਡਿਮਾਂਡ ਦੇ ਵਿੱਚ 2.25 ਲੱਖ ਹੈ। ਇਹ ਵੀ PB number ਹੈ, ਇਹ ਵੀ ਫਸਟ ਪਾਰਟੀ ਦਾ Tractor.
ਠੀਕ ਆ ਵੀਰੇ ਜੀ।
ਇਹ ਵੀ Tractor 'ਚ ਕੋਈ ਕਮੀ ਨਹੀਂ ਹੈਗੀ, ਬਸ Tractor ਪੂਰਾ ਚੰਗਾ ਜਿਹੜਾ ਅੱਖਾਂ ਵਿੱਚ ਲਾਏ। ਬਾਕੀ ਆਹ Tractor ਡਿਮਾਂਡ ਬਹੁਤ ਹੈ ਜੀ, ਮੋਗੇ ਬਰਨਾਲੇ ਕੰਨੀ ਆਹ Tractor ਲੋਕ ਬਹੁਤ, ਕਿਉਂਕਿ ਤੂੜੀ ਵਾਲੀ ਮਸ਼ੀਨ ਤੇ 3 ਲੀਟਰ 3.5 ਲੀਟਰ ਟਰਾਲੀ ਇਹ ਬਣਾਉਂਦਾ।
ਹਾਂ ਠੀਕ ਆ, ਮੈਨੂੰ ਬੰਦਾ ਪੁੱਛਦਾ ਸੀ ਆ।
ਨਾਲੇ ਇਹਦਾ ਤੋਰਾ ਬਹੁਤ ਸਹੀ ਹੈ ਜੀ, ਤੂੜੀ ਘੱਟ ਹੈ ਤੋਰਾ ਇਹਦਾ।
ਹਾਂ ਹਾਂ ਹਾਂ,
ਆਹ Tractor ਕਲੱਚ ਲੈਂਦੇ ਨੇ, ਕਲੱਚ ਵੀ ਨਹੀਂ ਲੈਂਦਾ Tractor ਜੀ ਇਹ।
ਮੋਗੇ ਕੰਨੀ ਵਾਲੇ ਜਿਹੜੇ ਬੰਦੇ ਨੇ ਨਾ, ਵਿੱਚ ਮੈਨੂੰ ਫੋਨ ਆ ਜਾਂਦੇ ਨੇ, ਉਹ ਕਹਿੰਦੇ ਨੇ ਵੀ ਸਾਨੂੰ ਮੰਡੀਆਂ ਤੇ ਯਕੀਨ ਨਹੀਂ ਹੈਗਾ ਉਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂ, ਉਹ ਕਾਗਜ਼ਾਂ ਪੱਤਰਾਂ ਤੁਹਾਨੂੰ ਪਤਾ, ਚਲੋ ਆਪਾਂ ਮਾੜਾ ਨਹੀਂ ਕਹਿਣਾ
ਆਪਾਂ ਤਾਂ ਚੱਲ ਕੀ ਕਹਿਣਾ, ਯਾਨੀ ਉਹ ਕਹਿੰਦੇ ਵੀ ਸਾਨੂੰ ਤੁਹਾਡੇ ਕੰਨੀ Tractor ਵਧੀਆ ਲੱਗਦੇ ਨੇ।
ਮੈਂ ਆਪਾਂ ਅੱਡੇ ਤੇ ਬੈਠੇ ਜੀ, ਆਪਾਂ ਹੁਣ ਨਹੀਂ, ਆਪਾਂ ਜਿਹੜਾ ਮਰਜ਼ੀ 5 ਸਾਲ ਤੋਂ ਸਾਲ ਆਪਾਂ ਫੜ ਦੋ, ਪਰ ਮੰਡੀ ਦੇ ਤਾਂ ਬੰਦੇ ਨੂੰ ਪਤਾ ਲੱਗਦਾ ਕਿਹੜਾ ਕਿੱਧਰੋਂ ਆਇਆ ਬੰਦਾ।
ਹਾਂ ਹਾਂ, ਤੇ ਕਿੰਨੇ ਮਾਡਲ ਆ ਵੀਰੇ ਇਹ?
ਇਹ 2001 ਮਾਡਲ ਹੈ ਜੀ,
2001 ਦੀ ਡਿਮਾਂਡ ਕਿੰਨੇ ਦੀ ਆ?
2.25 ਲੱਖ ਜੀ, 2 ਲੱਖ।
2.25 ਲੱਖ ਦੀ ਡਿਮਾਂਡ ਆ ਦਰਸ਼ਕੋ, ਲੈ 2.25 ਲੱਖ, 2,25,000 ਦੀ ਡਿਮਾਂਡ ਆ। 2001 ਮਾਡਲ ਆ, ਕਿੰਨਾ ਸਾਫ Tractor ਪਿਆ। ਕਿੰਨੇ ਪਾਵਰ ਦਾ ਵੀਰੇ ਉਹ ਇਹ?
ਇਹ 55 ਪਾਵਰ।
55 ਪਾਵਰ ਦਾ Tractor ਆ, 2.25 ਲੱਖ ਰੁਪਏ ਦੇ ਵਿੱਚ ਜਿੰਨਾ ਮਰਜ਼ੀ ਚਲਾਓ ਕਿ ਨਹੀਂ?
ਹਾਂਜੀ ਬਿਲਕੁਲ।
ਹਾਂ, ਤੇ ਉਸ ਤੋਂ ਅੱਗੇ ਖੜਾ।
ਨਹੀਂ, ਕਾਗਜ਼ ਪੱਤਰ ਕਿਸ
ਅੱਛਾ, ਇਹ ਤਾਂ ਅੱਛਾ, ਇਹ ਤਾਂ ਠੀਕ ਆ, ਕਿਸੇ ਦਾ ਤਾਂ ਠੀਕ ਆ ਵੀਰੇ। ਤੇ ਲਾਸਟ ਦੇ ਵਿੱਚ ਵੀਰੇ ਫੇਰ ਜਾਂਦਾ ਜਾਂਦਾ ਕਿਸਾਨ ਵੀਰਾਂ ਨੂੰ ਕੁਝ ਕਹਿਣਾ ਚਾਹੁੰਦੇ ਹੋਵੇਗਾ?
ਹਾਂਜੀ ਬਾਈ, Tractor ਪੂਰਾ ਵਧੀਆ ਲੈਣੇ ਹੀ ਆਪਾਂ, ਕੋਈ ਕਮੀ ਨਹੀਂ ਹੁੰਦੀ ਜੀ।
ਹਾਂਜੀ,
ਆਪਾਂ ਬੈਠੇ ਜਿਹੜਾ ਬੰਦੇ ਨੂੰ ਕਸਟਮਰ ਨੂੰ Tractor ਵੇਚ ਰਹੇ, ਹਾਲੇ ਤੱਕ ਪਰਮਾਤਮਾ ਦੀ ਕਿਰਪਾ ਬਾਈ, ਵਾਹਿਗੁਰੂ ਦੀ ਵੀ ਕੋਈ ਹਾਲੇ ਤੱਕ ਪਰਮਾਤਮਾ ਦਾ ਲਾਂਭਾ ਨਹੀਂ ਆਇਆ ਜੀ।
ਠੀਕ ਆ,
ਜੇ ਕੋਈ ਕਮੀ ਵਿੱਚ ਨਿਕਲ ਜਾਵੇ ਬੰਦੇ ਨੂੰ ਹੈਲਪ ਕਰੀਏ ਨਾਲ, ਐ ਨਹੀਂ ਵੀ ਮੁੜ ਕੇ ਭੱਜ ਰਹੇ ਹੈਗੇ ਵੀ ਅਸੀਂ ਨਹੀਂ ਦੇਣਾ ਕੋਈ ਜੀ ਤੁਸੀਂ ਲੈ ਗਏ।
ਯਾਨੀ ਬਾਅਦ ਚ ਵੀ ਆਪਣਾ ਗਾਰੰਟੀ ਲੈਂਦੇ ਆ ਬੰਦੇ ਦੀ।
ਗਾਰੰਟੀ ਲੈਂਦੇ ਆ, ਅਗਲੇ ਨੂੰ ਕਰੀਏ ਭੱਜੇ ਨਹੀਂ ਕਿਸੇ ਕੋਲੋਂ ਵੀ ਨਹੀਂ ਜੀ ਤੁਸੀਂ ਲੈ ਗਏ ਆਹ ਕੋਣਾ ਕਿ ਕਈ ਵਾਰ ਆ ਜਾਂਦੇ ਕਸਟਮਰ Tractor ਲੈ ਜਾਂਦੇ ਨੇ, ਬੈਟਰੀ ਡਾਊਨ ਹੋ ਜਾਂਦੀ ਹੈ, ਫਿਰ ਬੈਟਰੀ ਬਦਲ ਗਿਆ, ਅਗਲਾ ਉਵੇਂ ਦੇ ਦੇ, ਚਲੋ ਕੋਈ ਗੱਲ ਨਹੀਂ ਵੀ ਕੋਲ ਮਾਰਕੀਟ ਦਾ ਬਣਾਉਣੀ ਆਪਾਂ ਖਰਾਬ ਨਹੀਂ ਕਰਨੀ।
ਹਾਂ, ਸਹੀ ਗੱਲ ਆ।
ਬਾਕੀ Tractor ਪੂਰੇ ਵਧੀਆ ਨਹੀਂ, Tractor ਅੱਖਾਂ ਵੀ ਲੈ ਜਿਓ।
ਹਾਂਜੀ,
ਨੰਬਰ ਆ ਮੇਰਾ ਬਾਈ ਨੇ ਦੇ ਦੇਣਾ ਵਾ।
ਮੈਂ ਵਿੱਚ ਮੈਂਸ਼ਨ ਕਰ ਦੇਣਾ।
ਬਾਕੀ ਬਾਈ ਚੈਨਲ ਦੇਖ ਕੇ, ਵੀਡੀਓ ਦੇਖ ਕੇ ਜਿਹੜਾ ਬੰਦਾ ਆਊਗਾ ਤਾਂ ਮਾਨਤਾਨ ਜੋਗਾ, ਦੱਸ ਦਿਓ ਵੀ ਸਾਨੂੰ ਅਸੀਂ ਵੀਡੀਓ ਦੇਖੀ ਆ Bittu Nizampur ਵਾਲੇ ਦੀ।
ਹਾਂ,
ਇੱਕ ਤੁਹਾਡੇ ਰਿਕੁਐਸਟ ਹੋਰ ਹੈ ਜੀ, ਮੇਰਾ ਆਪਦਾ ਵੀ ਚੈਨਲ ਹੈਗਾ YouTube channel ਤੇ, ਪੁਨੀਤ ਸ਼ਰਮਾ ਟਰੈਕਟਰਸ ਦੇ ਨਾਂ ਤੇ ਹੈ ਜੀ, ਉਹ ਵੀ ਸਬਸਕ੍ਰਾਈਬ ਕਰ ਦਿਆ ਕਰੋ ਤੁਸੀਂ ਉਹ ਚੈਨਲ,
ਉਹ ਵੀ ਵੀਰ ਨੂੰ ਸਬਸਕ੍ਰਾਈਬ ਕਰ ਲਿਓ, ਉਹ ਵੀ ਤੁਹਾਨੂੰ ਨਵੀਂ ਨਵੀਂ ਅਪਡੇਟ ਦੇਖਣ ਨੂੰ ਮਿਲਣਗੀਆਂ।
ਪੁਨੀਤ ਸ਼ਰਮਾ ਟਰੈਕਟਰਸ ਚੈਨਲ ਭਰ ਕੇ ਆਪਣਾ ਕੱਢ ਲਿਓ।
ਹਾਂ, ਤੁਹਾਨੂੰ
ਹਾਂਜੀ, ਉਹ ਤੁਸੀਂ Tractor ਸਾਰੇ ਅੱਗੇ ਪਿੱਛੇ ਦਿਖਾਓ, Tractor ਅੱਗੇ ਪਿੱਛੇ ਕੋਈ ਨਹੀਂ,
ਆਹ ਦੇਖੋ ਸਾਰੇ ਮੈਂ ਦਿਖਾਉਣਾ ਵੀਰੇ, ਆਹ ਦੇਖ ਲਓ Tractor, ਪਿੱਛੋਂ ਵੀ ਤੁਹਾਨੂੰ ਸਾਰੇ Tractor ਦਿਖਾਉਣਾ।
ਸਾਰੇ Tractor ਇਕੱਲੇ ਇਕੱਲੇ ਅੱਗੇ ਪਿੱਛੇ ਦਿਖਾਓ।
ਹਾਂ,
ਪਾਣੀ ਨਹੀਂ,
ਆਹ ਦੇਖੋ ਤੁਸੀਂ, ਸਾਰੇ ਸਾਫ Tractor ਨੇ,
ਹਾਂ, ਸਾਰਾ ਘੁੰਮ ਕੇ ਦਿਖਾਈ, ਗੱਲ ਕਰ ਪਿੱਛੇ ਲੈ ਕੇ ਕੰਪਨੀ।
ਸਾਰੇ ਦਿਖਾਉਣਾ, ਸਾਰੇ ਟੈਨਸ਼ਨ ਨਾਲ ਹੈ।
ਹਾਂ,
ਆਹ ਦੇਖੋ ਲਿੰਕਾਂ ਲੂੰਕਾਂ ਸਾਰੀਆਂ ਸਭ ਵਧੀਆ ਪਈਆਂ ਨੇ 475 ਦੀਆਂ। ਹੁੱਕ ਵਗੈਰਾ ਦੇਖੋ ਤੁਸੀਂ, ਸਾਰਾ ਸਾਫ ਆ, ਮਰਗਿਆੜ ਵਗੈਰਾ ਕੋਈ ਗਲੇ ਨਹੀਂ ਹੋਏ। ਆਹ Tractor ਵੀ ਦੇਖੋ ਕਿੰਨਾ ਵਧੀਆ, ਲਿੰਕਾਂ ਵਗੈਰਾ ਸਾਰਾ ਕੁਝ ਵਧੀਆ ਸਾਫ ਆ। ਡਿਸਟ੍ਰੀਬਿਊਟਰ ਲੱਗਿਆ ਹੋਇਆ ਆ, ਪਲੱਗ ਟਰਾਲੀ ਵਗੈਰਾ ਲਗਾਉਣ ਨੂੰ ਉਹਦੇ ਲਈ ਦਿੱਤਾ ਹੋਇਆ।
ਇਹ ਟੌਪ ਕੰਪਨੀ ਦਾ ਰੇਟ ਕਰਦਾ।
ਹਾਂ, ਛਤਰੀ ਲੱਗੀ ਆ, ਕਿੰਨਾ ਸਾਫ Tractor ਪਿਆ, ਨਾਲੇ ਪਿੱਛੋਂ ਬਣਤਰ ਬਹੁਤ ਵਧੀਆ ਹੈ Tractor ਦੀ। ਤੇ ਆਓ ਵੀ ਤੇ ਆਪਾਂ ਦਿਖਾਉਂਦੇ ਆ ਤੁਹਾਨੂੰ ਬਾਹਰ। ਆਹ ਦੇਖੋ, ਆਹ ਫਾਰਮ ਟਰੈਕ ਵੀ ਪੂਰਾ ਲਿੰਕਾਂ ਲੂੰਕਾਂ ਵਧੀਆ ਨੇ। 1997 ਮਾਡਲ ਆ, ਦੇਖ ਲਓ, ਨਾਲੇ ਆਹ ਨਵਾਂ ਹੀ ਆਇਆ ਸੀ। ਤੇ ਆਹ 585 ਦੇਖ ਲਓ ਬੈਕ ਸਾਈਡ ਤੋਂ, ਇਹ ਵੀ ਪੂਰਾ ਵਧੀਆ ਹੈ, ਨਹੀਂ ਹੈਗਾ ਵੀ ਕੋਈ ਲਿੰਕਾਂ ਲੋਕਾਂ ਲੈਫਟ।
ਹਾਂਜੀ ਹਾਂਜੀ,
ਇਹ ਤਾਂ Tractor ਹੀ ਬਹੁਤ ਪਿਆਰਾ, 475 ਤੇ 585। ਮੇਰੇ ਕੋਲ ਆਪ 475 ਰੱਖਿਆ ਹੋਇਆ, ਬਾਪੂ ਵੇਚਦਾ ਹੀ ਨਹੀਂ।
ਠੀਕ ਹੈ ਜੀ।
ਮੈਂ ਵੀਡੀਓ ਵੀ ਪਾਈ ਦੀ, ਬਾਪੂ ਕਹਿੰਦਾ ਮਹਿੰਦਰਾ ਚਲਾਇਆ, ਜਿਹੜੀ ਬਾਕੀ ਉਮਰ ਹੈਗੀ ਮਹਿੰਦਰਾ ਹੀ ਚਲਾਉਣਾ। ਆ ਵੀ 555 ਵੀ ਦੇਖ ਲਓ ਤੁਸੀਂ ਬੈਕ ਸਾਈਡ ਤੋਂ। ਬਾਈ ਕੋਲ ਵਧੀਆ ਰੇਟ ਵਾਲੇ Tractor ਖੜਿਆ ਜਾਨੀ ਸਾਰੀ। ਤੇ ਜੇ ਤੁਹਾਨੂੰ ਵੀਡੀਓ ਆਪਣੀ ਇਹ ਵਧੀਆ ਲੱਗੀ ਹੋਵੇ, ਬਾਈ ਦੀਆਂ ਗੱਲਾਂ ਬਾਤਾਂ, ਤੇ ਬਾਈ ਕੋਲ ਇੱਕ ਵਾਰ ਗੇੜਾ ਜ਼ਰੂਰ ਮਾਰਿਓ ਤੁਸੀਂ ਆ ਕੇ। ਤੇ ਜਿਹੜਾ ਆਪਣੀ ਵੀਡੀਓ ਚੈਨਲ ਸਬਸਕ੍ਰਾਈਬ ਕਰਕੇ ਦਿਖਾਊਗਾ ਬਾਈ ਨੂੰ, ਫੇਸਬੁੱਕ ਤੇ ਫਾਲੋ ਕਰਕੇ, ਤਾਂ ਵੀਰ ਉਹਨੂੰ ਮਾਣ ਤਾਣ ਜ਼ਰੂਰ ਕਰੂਗਾ। ਜਿਹੜਾ ਆਪਣਾ ਚੈਨਲ ਸਬਸਕ੍ਰਾਈਬ ਕਰਿਆ ਤੇ ਫਾਲੋ ਕਰਕੇ ਦਿਖਾਊਗਾ ਵੀਰ ਨੂੰ, Bittu Nizampur ਨੂੰ। ਤੇ ਬਾਕੀ ਹੋਰ ਤਾਂ ਕੁਝ ਰਹਿ ਨਹੀਂ ਗਿਆ, ਤੇ ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਦੇ ਵਿੱਚ ਇਦਾਂ ਟਰੈਕਟਰਾਂ ਦੇ ਵਿੱਚ। ਹੁਣ ਦਿਓ ਆਪਾਂ ਨੂੰ ਇਜਾਜ਼ਤ, ਧੰਨਵਾਦ।